ਵਿਸ਼ਵ ਪ੍ਰਸਿੱਧ ਕਿਸਾਨ ਮੇਲਾ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣੇ ਵਿੱਚ ਚੱਲ ਰਿਹਾ ਜੀ। ਬੀਜ, ਨਵੀਂ ਮਸ਼ੀਨਰੀ, ਹੋਰ ਖੇਤੀਬਾੜੀ ਦੇ ਸੰਦਾਂ ਨਾਲ ਜਿਹੜਾ ਵੀ ਹੋਏਗਾ, ਆਪਾਂ ਤੁਹਾਨੂੰ ਉਹ ਦਿਖਾਵਾਂਗੇ। ਸੋ ਚੱਲਦੇ ਹਾਂ ਆਪਾਂ, ਇਹ ਹੈ ਮੇਨ ਗੇਟ ਯੂਨੀਵਰਸਿਟੀ ਦਾ ਤੇ ਆਓ ਖੇਤੀਬਾੜੀ ਕਾਲਜ, ਕਾਲਜ ਆਫ ਐਗਰੀਕਲਚਰ ਆਪਾਂ ਇੱਥੇ ਲੁਧਿਆਣੇ ਦੇ ਪਹੁੰਚੇ ਹੋਏ ਹਾਂ। ਸਾਰੇ ਇੱਧਰ ਸਟਾਲ ਆਪਾਂ ਜਿਹੜੇ ਤੁਹਾਨੂੰ ਘੁੰਮ ਫਿਰ ਕੇ ਸਾਰਾ ਕੁਝ ਦਿਖਾਵਾਂ। ਬਲਕਾਰ ਕੰਬਾਈਨ ਤੁਸੀਂ ਵੇਖ ਰਹੇ ਹੋ ਤੇ ਇਹਨਾਂ ਦੀ ਕੰਬਾਈਨਾਂ ਬਹੁਤ ਮਸ਼ਹੂਰ ਆ, ਬਲਕਾਰ ਕੰਬਾਈਨ। ਕਿਸਾਨ ਮੇਲਾ ਜਿਹੜਾ ਸ਼ੁਰੂ ਹੁੰਦੇ, ਚੱਲਦੇ ਹਾਂ ਆਪਾਂ ਅੰਦਰ। ਸੋ ਸਭ ਤੋਂ ਪਹਿਲਾਂ ਮਹਿੰਦਰਾ ਟਰੈਕਟਰ ਦੇਖਦੇ ਹਾਂ ਆਪਾਂ। ਸੋ ਇਹ ਹੈ ਮਹਿੰਦਰਾ ਦਾ ਨੋਵੋ ਛੇ ਸੌ ਪਚਵੰਜਾ D I, ਦੇਖ ਰਹੇ ਹੋ, ਕਾਫੀ ਲੇਟੈਸਟ ਮਾਡਲ ਹੈ। ਇਹ ਬਾਰੇ ਆਪਾਂ ਤੁਹਾਨੂੰ ਜਾਣਕਾਰੀ ਦਵਾਂਗੇ। ਇਹ ਹੈ ਫਾਰਮ ਟਰੈਕ ਦਾ, ਨਹੀਂ ਸੌਰੀ, ਪਾਵਰ ਟਰੈਕ ਦਾ, ਇਹ ਡੀਜ਼ਲ ਸੇਵਰ ਪਲੱਸ ਤੇ ਕਾਫੀ ਵੱਡੇ ਵੱਡੇ ਅਲੱਗ-ਅਲੱਗ ਹਾਰਸ ਪਾਵਰ ਦੇ ਜਿਹੜੇ ਇਹਨਾਂ ਕੋਲ। ਇਹ ਨੌਂ ਕੇਵੀ ਦਾ ਹੈ। ਇਹ ਹੈ ਸੋਨਾਲੀਕਾ ਦਾ ਟਰੈਕਟਰ, ਕਾਫੀ ਝੋਟਾ ਟਰੈਕਟਰ ਜਿਹੜਾ ਮੰਨਿਆ ਜਾਂਦਾ ਜੀ, ਇਹ ਤੁਸੀਂ ਵੇਖ ਰਹੇ ਹੋ। ਇਹ ਹੈ ਮਹਿੰਦਰਾ ਦਾ ਟਰੈਕਟਰ।
अपना तेरह रोजा है। ये दाना भी और खाद दोनों एक साथ गि- गिरते हैं।
ਠੀਕ ਹੈ ਜੀ।
अपने PAU मेले में अभी I P L company के बारे में आप लोगों को पता है, ये बायोलॉजिकल प्रोडक्ट बनाती है। ये तीन
ਵਿਸ਼ਵ ਪ੍ਰਸਿੱਧ ਕਿਸਾਨ ਮੇਲਾ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣੇ ਵਿੱਚ ਚੱਲ ਰਿਹਾ ਜੀ ਤੇ ਇਹ ਦੋ ਦਿਨਾਂ ਦਾ ਮੇਲਾ ਹੈਗਾ, ਛੱਬੀ ਔਰ ਸਤਾਈ ਤਰੀਕ ਦਾ, ਤੇ ਆਪਾਂ ਪਹੁੰਚੇ ਹੋਏ ਹਾਂ ਇਸ ਮੇਲੇ ਦੇ ਵਿੱਚ। ਤੁਹਾਨੂੰ ਦਿਖਾਵਾਂਗੇ, ਨਵੇਂ ਸੰਦਾਂ ਨਾਲ ਵਾਕਫੀਅਤ ਕਰਾਵਾਂਗੇ, ਨਵੇਂ ਬੀਜਾਂ ਨਾਲ ਕਰਾਵਾਂਗੇ, ਜਿਹੜੇ ਨਵੀਂ ਮਸ਼ੀਨਰੀ ਆ ਉਹਨਾਂ ਨਾਲ ਵੀ ਤੁਹਾਡੀ ਜਿਹੜੀ ਆ ਵਾ- ਆਪਾਂ ਤੁਹਾਨੂੰ ਦਿਖਾਵਾਂਗੇ। ਆਓ ਮੇਰੇ ਨਾਲ ਬਣੇ ਰਹੋ। ਮੈਂ ਤੁਹਾਡਾ ਸੁਰਿੰਦਰ ਸਿੰਘ ਇਸ YouTube channel ਦੇ ਵਿੱਚ ਤੁਹਾਡਾ ਸਵਾਗਤ ਕਰਦਾ ਹੈਗਾ ਤੇ ਆਓ ਅੱਜ ਤੁਹਾਨੂੰ ਮੇਲੇ ਵਿੱਚ ਜਿਹੜਾ ਕਿਸਾਨ ਮੇਲਾ ਲੁਧਿਆਣੇ ਲੱਗਿਆ ਹੋਇਆ, ਉਹਦੇ ਬਾਰੇ ਤੁਹਾਨੂੰ ਆਪਾਂ ਜਾਣਕਾਰੀ ਦੇਵਾਂਗੇ। ਨਵੇਂ ਬੀਜ, ਨਵੀਂ ਮਸ਼ੀਨਰੀ, ਹੋਰ ਖੇਤੀਬਾੜੀ ਦੇ ਸੰਦਾਂ ਨਾਲ ਜਿਹੜਾ ਵੀ ਹੋਏਗਾ, ਆਪਾਂ ਤੁਹਾਨੂੰ ਉਹ ਦਿਖਾਵਾਂਗੇ। ਸੋ ਚੱਲਦੇ ਹਾਂ ਆਪਾਂ, ਇਹ ਹੈ ਮੇਨ ਗੇਟ ਯੂਨੀਵਰਸਿਟੀ ਦਾ ਤੇ ਆਓ ਬਣੇ ਰਹੋ ਮੇਰੇ ਨਾਲ। ਸੋ ਗੇਟ ਵੜਦੇ ਸਬਜ਼ੀ ਵਿਗਿਆਨ ਵਿਭਾਗ, ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ, ਆਪਣੀ ਕਣਕ ਦੀ ਫਸਲ ਲਈ ਸੁਪਰ ਹੀਰੋ ਬਣੋ। ਤੇ ਇੱਧਰ ਬ- ਲੱਗੇ ਹੋਇਆ ਜੀ ਪੱਕਾ ਧਰਨਾ ਪੰਜਾਬ ਸਰਕਾਰ ਖਿਲਾਫ ਤੇ ਕਿਸਾਨੀ ਨਾਲ ਇਨਸਾਫ ਕਰੋ, ਇਸ ਤਰ੍ਹਾਂ ਦਾ ਜਿਹੜਾ ਤੁਹਾਨੂੰ ਇੱਥੇ ਇਹ ਪੰਜਾਬ ਸਰਕਾਰ ਜਿਹੜਾ ਧਰਨਾ ਖਿਲਾਫ ਆ, ਉਹ ਪੱਕਾ ਧਰਨਾ ਇੱਥੇ ਲੱਗਿਆ ਹੋਇਆ, ਉਹ ਤੁਹਾਨੂੰ ਮਿਲੇਗਾ। ਚੱਲਦੇ ਹਾਂ ਆਪਾਂ ਅੱਗੇ ਤੇ ਕਾਫੀ ਜਿਹੜਾ ਹੈਗਾ ਰਸ਼ ਤੁਹਾਨੂੰ ਨਜ਼ਰ ਆ ਰਿਹਾ ਹੋਣਾ। ਤੋ ਖੇਤੀਬਾੜੀ ਕਾਲਜ, ਕਾਲਜ ਆਫ ਐਗਰੀਕਲਚਰ ਆਪਾਂ ਇੱਥੇ ਲੁਧਿਆਣੇ ਦੇ ਪਹੁੰਚੇ ਹੋਏ ਹਾਂ। ਸਾਰੇ ਇੱਧਰ ਸਟਾਲ ਆਪਾਂ ਜਿਹੜੇ ਤੁਹਾਨੂੰ ਘੁੰਮ ਫਿਰ ਕੇ ਸਾਰਾ ਕੁਝ ਦਿਖਾਵਾਂਗੇ ਤੇ ਇੱਧਰ ਵੀ ਸਾਰੇ ਪਾਸੇ ਜਿਹੜਾ ਮੇਲਾ ਉਹ ਚੱਲ ਰਿਹਾ ਹੈਗਾ ਤੇ ਆਓ ਅੱਗੇ ਮੇਰੇ ਨਾਲ। ਕਿਸਾਨ ਮੇਲਾ ਜਿਹੜਾ ਸ਼ੁਰੂ ਹੁੰਦੇ, ਚੱਲਦੇ ਹਾਂ ਆਪਾਂ ਅੰਦਰ। ਸੋ ਸਭ ਤੋਂ ਪਹਿਲਾਂ ਮਹਿੰਦਰਾ ਟਰੈਕਟਰ ਦੇਖਦੇ ਹਾਂ ਆਪਾਂ। ਸੋ ਇਹ ਹੈ ਮਹਿੰਦਰਾ ਦਾ ਨੋਵੋ ਛੇ ਸੌ ਪਚਵੰਜਾ D I ਦੇਖ ਰਹੇ ਹੋ, ਕਾਫੀ ਲੇਟੈਸਟ ਮਾਡਲ ਹੈ ਇਸ ਟਰੈਕਟਰ ਦਾ ਹੈਗਾ। ਸੋ ਕਾਫੀ ਪਿਛਲੇ ਵੀ ਉਹ ਫਾਰਮ ਟਰੈਕ ਦਾ ਨਵਾਂ ਟਰੈਕਟਰ ਤੁਸੀਂ ਦੇਖ ਸਕਦੇ ਹੋ ਤੇ ਸੱਠ ਪਚਵੰਜਾ ਇੱਧਰ ਵੀ ਆ ਵੇਖ ਰਹੇ ਹੋ। ਹੈਗਾ ਇੱਕ C R T, ਇਹ C R T ਇਹ ਵੀ ਫਾਰਮ ਟਰੈਕ ਦਾ ਸੱਠ ਪਚਵੰਜਾ ਟਰੈਕਟਰਾਂ ਦੇ ਸਭ ਤੋਂ ਉੱਤਮ ਟਰੈਕਟਰ ਜਿਹੜਾ ਮੰਨਿਆ ਜਾਂਦਾ। ਇਹ ਵੀ ਅਲੱਗ-ਅਲੱਗ ਮਾਡਲ ਜਿਹੜੇ ਇਹਨਾਂ ਦੇ ਵਿੱਚ ਉਹ ਖੜੇ ਨੇ। ਇਸ ਵੀਡੀਓ 'ਚ ਆਪਾਂ ਤੁਹਾਨੂੰ ਜਿਹੜੇ ਟਰੈਕਟਰਾਂ ਵਾਲੇ ਜਾਂ ਖੇਤੀਬਾੜੀ ਦੇ ਹਲ ਵਗੈਰਾ ਹੋਰ ਹੋਏ ਜਿਹੜੇ ਸੰਦ, ਉਹਨਾਂ ਬਾਰੇ ਆਪਾਂ ਤੁਹਾਨੂੰ ਜਾਣਕਾਰੀ ਦੇਵਾਂਗੇ। ਇਹ ਹੈ ਫਾਰਮ ਟਰੈਕ ਦਾ, ਨਹੀਂ ਸੌਰੀ, ਪਾਵਰ ਟਰੈਕ ਦਾ, ਇਹ diesel saver plus euro next ਇਹ ਟਰੈਕਟਰ ਹੈ ਜੀ।
ਮਾਨ ਘਾੜੀ ਚਲਾਉਂਦੇ ਨੇ।
ਉਹ ਹੈ ਡਿਜੀ ਟਰੈਕ ਪਾਵਰ ਟਰੈਕ ਦਾ ਇਹ ਜਿਹੜਾ ਮਾਡਲ ਅਗਲਾ। ਇਹ ਹੈ ਇੱਥੇ ਬਹੁਤ ਵੱਡਾ ਸਟਾਲ ਜਿਹੜਾ ਉਹ ਲੱਗਿਆ ਹੋਇਆ, ਤੁਸੀਂ ਦੇਖ ਰਹੇ ਹੋ। ਚੱਲਦੇ ਹਾਂ ਅੱਗੇ ਹੋਰ ਆਪਾਂ। ਇਹ ਵੀ ਫਾਰਮ ਪਾਵਰ ਕਬੂਤਾ ਦਾ ਜੀ, ਦੇਖ ਸਕਦੇ ਹੋ। ਹੈ ਕਬੂਤਾ ਦਾ ਸੰਤਾਲੀ ਇੱਕ ਤੇ ਉਹ ਬਿਆਲੀ ਇੱਕ ਪਰਲੇ ਪਾਸੇ। ਚੱਲਦੇ ਹਾਂ ਉੱਧਰ ਨੂੰ ਵੀ ਆਪਾਂ। ਤੇ ਇਹ ਹੈ ਬਿਆਲੀ ਸੌ ਇੱਕ ਕਬੂਤਾ ਦਾ ਜਾਪਾਨੀ ਜਿਹੜੇ ਇਹ ਟਰੈਕਟਰ ਹੈਗੇ ਆ। ਉਹ ਕਬੂਤਾ ਦੇ ਮਾਡਲ ਹੀ ਕਾਫੀ ਹੈਗੇ ਆ ਤੇ ਦੇਖ ਸਕਦੇ ਅਸੀਂ। ਸੋ ਅੱਗੇ ਚੱਲਾਂਗੇ। ਇਹ ਹੈ ਕਬੂਤਾ ਦਾ ਚੌਵੀ ਇੱਕੀ, ਪੰਜ ਲੱਖ ਪੰਜਾਹ ਹਜ਼ਾਰ ਦਾ ਤੇ ਡਿਸਕਾਊਂਟ ਹੈਗਾ ਇੱਥੇ ਪੈਂਤੀ ਹਜ਼ਾਰ। ਤੁਸੀਂ ਦੇਖ ਰਹੇ ਹੋ, ਬਹੁਤ ਸੋਹਣਾ ਟਰੈਕਟਰ, ਛੋਟਾ, ਪਹਾੜਾਂ ਦੇ ਵਿੱਚ ਜਾਂ ਛੋਟੀ ਜਗ੍ਹਾ ਤੁਹਾਡੀ ਪੈਲੀ ਆ, ਉੱਥੇ ਦੇ ਲਈ ਇਹ ਇੱਕ ਟਰੈਕਟਰ ਬੜਾ ਵਧੀਆ ਕਾਮਯਾਬ ਆ। ਹੈਗੇ ਆ ਲਿਮਕਨ ਦੇ ਖੇਤੀਬਾੜੀ ਸੰਦ, ਤੁਸੀਂ ਵੇਖ ਰਹੇ ਹੋ ਲੈਮਕਨ ਕੰਪਨੀ ਦੇ ਜਿਹੜੇ ਆ ਸੰਦ ਤੁਸੀਂ ਦੇਖ ਰਹੇ ਹੋ।
ਆ ਵੀਹ ਦਿਨ ਤੇ ਨਾਲ ਦਸ ਦਿਨ ਹੋ ਗਏ।
ਦੇਖੋ ਜੀ, ਕਾਫੀ ਰਸ਼ ਜਿਹੜਾ ਇੱਥੇ ਲੈਮਕਨ ਦੇ ਜਿਹੜਾ ਸਟਾਲ ਉੱਤੇ ਲੱਗਿਆ ਹੋਇਆ। ਸੋ ਕਾਫੀ ਵੱਡਾ ਇਹ ਜਿਹੜਾ ਮੇਲਾ ਉਹ ਚੱਲ ਰਿਹਾ ਹੈਗਾ। ਕੰਪਲੀਟ ਪੋਟਾਟੋ ਫਾਰਮਿੰਗ ਸੋਲੂਸ਼ਨ ਸਾਹਮਣੇ ਤੁਸੀਂ ਦੇਖ ਰਹੇ ਹੋ। ਇਹ ਸਾਰੇ ਜਿਹੜੇ ਇਹਦੇ ਨਾਲ ਸੰਬੰਧਿਤ ਜਿਹੜੇ ਆ ਆਲੂਆਂ ਦੇ ਨਾਲ ਸਾਰੇ ਸੰਬੰਧ ਰੱਖਦੇ ਨੇ ਖੇਤੀਬਾੜੀ ਦੇ ਸੰਦ, ਤੇ ਤੁਸੀਂ ਵੇਖ ਸਕਦੇ ਹੋ।
ਆਹ ਵੇਖੋ ਜੀ, ਇੱਧਰ ਨਵਾਂ ਨਵੀਂ ਮਸ਼ੀਨਰੀ ਦੇ ਨਾਲ। ਤੇ ਸੋ ਇੱਧਰ ਵੀ ਆਪਾਂ ਦੇਖ ਸਕਦੇ ਹਾਂ ਐਸ ਜੀ ਡੀ ਐਚ ਦੋ ਸੌ ਜੀ ਲੇਟੈਸਟ ਜਿਹੜੇ ਮਾਡਲ ਆ। ਉਹ ਇੱਧਰ ਹੈਗੀਆਂ ਦੁੱਧ ਚੋਣ ਵਾਲੀਆਂ ਜਾਂ ਕੰਪਰੈਸ਼ਰ ਜਾਂ ਪਾਣੀ ਵਾਲੇ ਪ੍ਰੈਸ਼ਰ, ਉਹ ਇਹਨਾਂ ਕੋਲੇ ਹੈਗੇ ਆ ਗੇਲ ਦੇ। ਤੇ ਇਹਨਾਂ ਕੋਲੇ ਜਿਹੜੇ ਆ ਵੈਕਮ ਕਲੀਨਰ, ਉਹ ਇਹਨਾਂ ਕੋਲੇ ਅਵੇਲੇਬਲ। ਕਾਫੀ ਰਸ਼ ਹੋ ਚੁੱਕਿਆ ਹੈਗਾ।
ਕੇ ਦੇਖ ਲਾਂਗੇ।
ਕਾਫੀ ਵੈਕਮ ਕਲੀਨਰ, ਮੋਟਰਾਂ ਨੇ ਤੇ ਪ੍ਰੈਸ਼ਰ ਹੈਗੇ ਪਾਣੀ ਦੇ, ਉਹ ਸਾਰੇ ਇੱਥੇ ਅਵੇਲੇਬਲ ਹੈਗੇ ਆ।
ਇੱਥੇ ਵੀ ਹੈਗੇ।
ਕੋਈ ਤਾਂ ਠੀਕ ਨਹੀਂ, ਉਹ ਤਾਂ ਫਿਰ ਚੱਲਦੀਆਂ ਨਹੀਂ, ਉਹਦੀਆਂ ਗਰਮ ਹੋ ਜਾਂਦੀਆਂ।
ਬਾਸਕਟ ਵਾਲੀਆਂ ਵੀ ਪਈਆਂ।
ਉਹ ਇੱਧਰ ਵੀ ਕਬੂਤਾ ਦਾ ਜਿਹੜਾ ਟਰੈਕਟਰ ਆ, ਉਹਦਾ ਲਾਇਆ ਹੋਇਆ ਦੇਖ ਰਹੇ ਹੋ ਤੁਸੀਂ। ਚੱਲਦੇ ਆਪਾਂ ਪਿੱਛੇ, ਕੰਬਾਈਨਾਂ ਵੀ ਵੇਖਾਂਗੇ। ਐਮ ਫਾਰਮ ਵਾਲਿਆਂ ਦਾ ਲਾਇਆ ਹੋਇਆ, ਜਿਹੜੀ ਖੇਤੀਬਾੜੀ ਨਾਲ ਰਿਲੇਟਡ ਜਿਹੜੀ ਮਸ਼ੀਨਰੀ ਆ, ਉਹ ਸਾਰਾ ਇੱਥੇ ਤੁਹਾਨੂੰ ਦਿਖਾ ਰਿਹਾ ਹੈਗਾ ਮੈਂ। ਸੋ ਇਹਨਾਂ ਕੋਲੇ ਹੈ ਸਾਇਲੈਂਟ ਜਨਰੇਟਰ ਸੈੱਟ ਤੇ ਆਹ ਦੇਖ ਸਕਦੇ ਹੋ ਤੁਸੀਂ ਖੋਸਾ। ਕਿੰਨੇ ਕਿਲੋ ਵਾਟ ਦਾ ਜੀ ਇਹ?
ਇਹ ਦਸ ਦਾ ਜੀ।
ਦਾ ਕਿੰਨੇ ਦਾ ਹੈ?
ਇਹ ਹੈਗਾ ਜੀ ਅੱਸੀ ਹਜ਼ਾਰ ਰੁਪਏ।
ਹਾਂ, ਤਿੰਨੇ ਤਿੰਨੇ
ਅੱਸੀ ਹਜ਼ਾਰ, ਪੰਜ ਹਜ਼ਾਰ ਡਿਸਕਾਊਂਟ ਆ ਫਿਰ ਇੱਥੇ। ਅੱਛਾ ਅੱਛਾ।
ਤਿੰਨੇ ਸੀ ਚਲਾਉਂਦਾ।
ਇਹ ਹਾਂਜੀ।
ਇਹ ਕਾਰ ਵਾਸ਼ਰ ਪਿਆ ਇਹਨਾਂ ਦਾ।
ਸੈਲਫ ਤਾਂ ਹੈ ਨਹੀਂ ਯਾਰ। ਇਹ ਸੈਲਫ।
ਸੋ ਅਲੱਗ-ਅਲੱਗ ਤਰ੍ਹਾਂ ਦੇ ਜਿਹੜੇ ਆ ਜਨਰੇਟਰ ਸੈੱਟ ਇਹਨਾਂ ਕੋਲ ਅਵੇਲੇਬਲ ਆ ਸਾਇਲੈਂਟ ਤੇ ਕਾਫੀ ਵੱਡੇ ਵੱਡੇ ਅਲੱਗ-ਅਲੱਗ ਹਾਰਸ ਪਾਵਰ ਦੇ ਜਿਹੜੇ ਇਹਨਾਂ ਕੋਲੇ।
ਇਹ ਨੌ ਕੇ ਜੀ ਆ, ਸਾਢੇ ਸੱਤ ਕਿਲੋ
ਇਹ ਨੌ ਕੇਵੀ ਦਾ ਹੈਗਾ। ਇਹ ਕਿੰਨੇ ਦਾ? ਪਚਾਸੀ ਹਜ਼ਾਰ ਹੈ ਵੀ?
ਇਹ ਪਚਾਸੀ ਹਜ਼ਾਰ ਦਾ ਜੀ।
ਅੱਸੀ ਹਜ਼ਾਰ ਹੈ।
ਹਾਂਜੀ, ਪੰਜ ਹਜ਼ਾਰ ਡਿਸਕਾਊਂਟ, ਅੱਸੀ ਹਜ਼ਾਰ ਦਾ ਰਹੇਗਾ।
ਡਿਸਕਾਊਂਟ ਹੋ ਗਿਆ ਇਹ ਅੱਸੀ ਹਜ਼ਾਰ।
ਇਹ ਰਿਮੋਟ ਸਟਾਰਟ ਆ ਸਾਰਾ ਜੀ ਇਹ। ਹਾਂਜੀ, ਆਟੋ ਸੈਂਸ ਹੈ ਜੀ ਇਹ ਸਾਰਾ।
ਅੱਛਾ ਜੀ।
ਹਾਂਜੀ, ਮਹਿੰਦਰਾ ਇੰਜਨ ਆ ਪੰਜ ਸੌ ਪਚਾਸੀ, ਕ੍ਰੰਪਟਨ ਦਾ ਅਲਟਰਨੇਟਰ ਨਾਲ ਜੀ ਇਹਦੇ।
ਕਾਪਰ ਚ ਸਾਰਾ ਹੈ?
ਸਾਰਾ ਕਾਪਰ ਦੇ ਵਿੱਚ ਹੈ ਜੀ ਸਾਰਾ ਇਹ।
ਓਕੇ, ਅੱਛਾ ਜੀ,
ਸਾਰਾ ਕ੍ਰੰਪਟਨ ਦਾ ਅਲਟਰਨੇਟਰ ਹੈ, ਮਹਿੰਦਰਾ ਇੰਜਨ ਆ ਪੰਜ ਸੌ ਪਚਾਸੀ ਦਾ ਜੀ ਇਹ।
ਠੀਕ ਹੈ।
ਹਾਂਜੀ, ਰਿਮੋਟ ਸਟਾਰਟ ਹੈ। ਅੱਜ ਦੇ ਦਿਨ ਜਿਹੜੀ ਵੀ ਕੋਈ ਬੁਕਿੰਗ ਹੁੰਦੀ ਹੈ, ਉਹਨੂੰ ਫ੍ਰੀ ਡਿਲੀਵਰੀ ਹੈ ਜੀ, ਕੋਈ ਬਿੱਲ ਚਾਰਜ ਨਹੀਂ ਜੀ, ਵਿੱਚ ਇੰਕਲੂਡ ਹੀ ਹੈ ਜੀ।
ਹਾਂ ਹਾਂ ਅੱਛਾ ਜੀ, ਓਕੇ ਜੀ, Thank you.
ਹਾਂਜੀ,
ਸੀ ਜਨਰੇਟਰ ਸੈੱਟ ਮਹਿੰਦਰਾ ਦਾ ਇੰਜਨ ਤੇ ਇਹਦੇ ਵਿੱਚ ਸਾਰੇ ਮਹਿੰਦਰਾ ਦੇ ਹੀ ਇੰਜਨ ਹੈਗੇ ਆ।
ਹੋ ਗਿਆ ਉਹਨਾਂ ਕੋ ਵੀਡੀਓ ਹੋ ਗਿਆ।
ਤੇ ਲੇਟੈਸਟ ਮਸ਼ੀਨ ਦੇ ਨਾਲ ਆਪਾਂ ਆ ਗਏ ਆ ਟੌਪ ਸਟਾਲ ਤੇ ਉਸ ਸਟਾਲ ਦੇ ਉੱਤੇ। ਸੋ ਇਹਨਾਂ ਦੇ ਹੈ ਨਿਊ ਹਾਲੈਂਡ ਟਰੈਕਟਰ ਤੇ ਸਟੀਅਰਿੰਗ ਸਿਸਟਮ ਤੇ ਨਵੀਂ ਨਵੀਂ ਮਸ਼ੀਨਰੀ ਦੇ ਨਾਲ ਤੁਸੀਂ ਅੱਜ ਜਿਹੜਾ ਮੇਲੇ, ਜਿਹੜਾ ਲੁਧਿਆਣਾ ਕਿਸਾਨ ਮੇਲਾ ਦਾ ਆਨੰਦ ਮਾਣ ਰਹੇ ਆ। ਗੁੱਡੀਅਰ ਵੱਡੇ ਟਾਇਰ ਇਹਦੇ ਨਿਊ ਛਪੰਜਾ ਵੀਹ ਨਿਊ ਹਾਲੈਂਡ ਦੇ ਵਿੱਚ।
ਫੀਲਡ ਕਿੰਗ ਵਾਲਿਆਂ ਦਾ ਜਿਹੜਾ ਸਟਾਲ ਆ, ਬਿਲਕੁਲ ਲੇਟੈਸਟ ਨਵੀਂ ਟੈਕਨੋਲੋਜੀ ਦੇ ਨਾਲ ਜਿਹੜੇ ਆ ਖੇਤੀਬਾੜੀ ਦੇ ਇੰਸਟਰੂਮੈਂਟ।
ਕੇ ਐਸ ਗਰੁੱਪ ਮਲੇਰਕੋਟਲਾ ਵੱਲੋਂ ਹਰ ਇੱਕ ਪ੍ਰੋਡਕਟ ਕੇ ਐਸ ਦੇ ਹਰ ਇੱਕ ਪ੍ਰੋਡਕਟ ਉੱਤੇ ਲਗਾ ਦਿੱਤੇ ਨੇ ਭਾਰੀ ਡਿਸਕਾਊਂਟ। ਡਿਸਕਾਊਂਟ ਦੀ ਜਾਣਕਾਰੀ ਲਈ ਸਾਡੇ ਸਟਾਲ ਤੇ ਕੋਲ ਜ਼ਰੂਰ ਆਓ ਤੇ ਜਾਣਕਾਰੀ ਲਓ, ਹਰ ਇੱਕ ਪ੍ਰੋਡਕਟ ਦੀ ਜਾਣਕਾਰੀ ਲਓ।
Field King third generation,
K S group ਮਲੇਰਕੋਟਲਾ ਕੇ ਐਸ ਦੇ ਪੁਰਾਣੇ ਫਸਲ ਦਾ ਸਰ ਕਮਾਈ ਉੱਤੇ ਲਗਾ ਦਿੱਤੇ ਨੇ ਭਾਰੀ ਡਿਸਕਾਊਂਟ।
ਪੰਦਰਾਂ ਲੱਖ ਪੰਜਾਹ ਹਜ਼ਾਰ ਦਾ ਮੇਲਾ ਆਫਰ ਆ ਜੀ। ਇਹ ਹੈ ਸਕੁਅਰ ਵੇਲਰ ਤੇ ਦੇਖ ਸਕਦੇ ਹੋ ਇਹਦਾ ਜਿਹੜਾ ਰੇਟ ਆ ਲਿਖਿਆ ਹੋਇਆ, ਮੇਲਾ ਆਫਰ ਇੰਨੀ ਆ। ਤੇ
ਤਾਂ ਜ਼ਰੂਰ ਆਓ ਕੇ ਐਸ ਗਰੁੱਪ ਮਲੇਰਕੋਟਲਾ ਵੱਲੋਂ ਉੱਤੇ ਲਗਾ ਦਿੱਤੇ ਆ ਭਾਰੀ ਡਿਸਕਾਊਂਟ।
ਬਿਲਕੁਲ ਲੇਟੈਸਟ ਜਿਹੜੀ ਮਸ਼ੀਨਰੀ ਇਸ ਵੇਲੇ ਇਸ ਮੇਲੇ ਦੇ ਵਿੱਚ ਤੁਹਾਨੂੰ ਨਜ਼ਰ ਆ ਰਹੀ ਆ। ਅੱਗੇ ਆ ਗਏ ਆਪਾਂ ਸਪੀਡਮੈਨ ਸਤਨਾਮ ਸਿੰਘ ਐਂਡ ਸਨਜ਼, ਤੇ ਇਹਨਾਂ ਕੋਲ ਜਿਹੜੇ ਆ ਅੱਡ ਅੱਡ ਤਰ੍ਹਾਂ ਦੇ ਕੰਪਰੈਸ਼ ਪ੍ਰੈਸ਼ਰ, ਪਾਣੀ ਦੇ ਏਸੀ ਧੋਣ ਵਾਲੇ ਮੋਟਰਾਂ, ਹੋਰ ਆ ਦੇਖ ਸਕਦੇ ਬੜੇ ਬੜੇ ਪੰਪ ਪਾਣੀ ਦੇ ਪ੍ਰੈਸ਼ਰ ਵਾਲੇ ਸਾਰੇ ਵਿੱਚ ਜੈਪਨੀਜ਼ ਦਾ ਸਪੀਡਮੈਨ ਦੇ ਵਿੱਚ ਇਹ ਹੈਗੇ ਆ। ਤੇ ਸਿਰਫ ਇਹਨਾਂ ਕੋਲ ਇਹੀ ਲੇਟੈਸਟ, ਕਾਫੀ ਰਸ਼ ਵੀ ਅੱਜ ਕਾਫੀ ਹੈਗਾ ਤੇ ਦੇਖ ਰਹੇ ਹੋ।
ਤੁਸੀਂ ਲੈ ਸਕਦੇ ਹੋ ਤੇ ਇਹਨਾਂ ਆਫਰਾਂ ਬਾਰੇ ਜੇ ਤੁਸੀਂ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ ਸਾਹਮਣੇ ਸਟਾਲ ਦੇ ਵਿੱਚ ਪਹੁੰਚ
ਸੇਖੋਂ ਇੰਦਰਪਾਲ ਉਹਨਾਂ ਦੇ ਆਪਾਂ ਆ ਗਏ ਆ ਤੇ ਖਾਣਾ ਵੀ ਇੱਧਰ ਚੱਲ ਰਿਹਾ ਇਹਨਾਂ ਦਾ। ਤੇ ਜਨਰੇਟਰ ਸੈੱਟ ਤੁਸੀਂ ਦੇਖ ਸਕਦੇ ਹੋ, ਛੋਟੇ ਤੋਂ ਲੈ ਕੇ ਵੱਡਾ, ਬੜੇ ਤੋਂ ਲੈ ਕੇ ਛੋਟੇ ਤੱਕ ਜਨਰੇਟਰ ਇਹਨਾਂ ਕੋਲ ਅਵੇਲੇਬਲ ਹੈਗੇ ਆ। ਤੇ ਸਾਰੇ ਕਾਪਰ ਦੇ ਵਿੱਚ ਤੁਹਾਨੂੰ ਨਜ਼ਰ ਆਉਣਗੇ।
ਸਪੈਸ਼ਲ ਆਫਰ
ਨਵੀਂ ਨਵੀਂ ਐਤਕੀ ਜਿਹੜੀ ਆ ਲੇਟੈਸਟ ਜਿਹੜੇ ਆ ਕੰਪਰੈਸ਼ਰ ਜਾਂ ਤੁਸੀਂ ਅਲਟਰਨੇਟਰ ਵਾਲੇ ਲਾ ਲਓ ਜਾਂ ਸੈਲਫ ਸਟਾਰਟ ਜਨਰੇਟਰ, ਉਹ ਦੇਖ ਸਕਦੇ ਹੋ।
ਜੋ ਬ੍ਰਾਂਡ ਆ, ਉਸ ਦੇ ਅਲਟਰਨੇਟਰਾਂ ਦੇ ਉੱਪਰ ਸਪੈਸ਼ਲ ਡਿਸਕਾਊਂਟ ਕਿਸਾਨ ਵੀਰਾਂ ਵਾਸਤੇ ਪੀਏਯੂ ਦੇ ਵਿੱਚ ਜੋ ਪਹੁੰਚੇ ਨੇ, ਸਪੈਸ਼ਲ ਡਿਸਕਾਊਂਟ ਉਹਨਾਂ ਵਾਸਤੇ ਰੱਖੇ ਗਏ ਨੇ ਤੇ ਉਹਨਾਂ
ਤੇ ਕਾਫੀ ਵੱਡਾ ਸਟਾਲ ਲੱਗਿਆ ਹੋਇਆ ਤੁਸੀਂ ਦੇਖ ਸਕਦੇ ਹੋ, ਵੱਡੇ ਤੋਂ ਵੱਡਾ, ਛੋਟੇ ਤੋਂ ਛੋਟਾ ਜਨਰੇਟਰ ਸੈੱਟ ਸਾਇਲੈਂਟ ਦੇ ਵਿੱਚ ਮਿਲੂਗਾ। ਸਾਹਮਣੇ ਆਏ ਆਪਾਂ ਸਾਧੂ ਇੰਪਲੀਮੈਂਟਸ ਵਾਲਿਆਂ ਦੇ, ਸੰਗਰੀਆਂ ਰਾਜਸਥਾਨ ਤੋਂ ਹੈਗੇ ਨੇ।
ਤੋਂ ਲੈ ਕੇ ਢਾਈ ਸੌ ਕੇਵੀ ਤੱਕ ਉੱਪਰ ਦੇ ਸਾਇਲੈਂਟ ਕੰਪਰੈਸ਼ਰਾਂ ਦੇ ਉੱਪਰ ਸਪੈਸ਼ਲ ਆਫਰ ਰੱਖੇ ਗਏ ਨੇ। ਉਹਨਾਂ ਦੀ ਜਾਣਕਾਰੀ ਤੁਸੀਂ ਸਾਹਮਣੇ ਸਟਾਲ ਦੇ ਵਿੱਚ ਪਹੁੰਚ ਕੇ ਲੈ ਸਕਦੇ ਹੋ।
ਤੇ ਆਹ ਦੇਖ ਸਕਦੇ ਹੋ ਇਹਨਾਂ ਕੋਲੇ ਹਲ ਵਗੈਰਾ, ਹੋਰ ਨਵੇਂ ਨਵੇਂ ਖੇਤੀਬਾੜੀ ਦੇ ਸੰਦ ਸਾਧੂ ਦੇ ਬਣੇ ਹੋਏ ਤੁਸੀਂ ਦੇਖ ਸਕਦੇ ਹੋ।
ਤੇ ਨਾਲ ਹੀ ਪੰਜ ਸੌ ਲੀਟਰ ਤੋਂ ਲੈ ਕੇ ਚੱਲ ਰਹੇ ਆ ਦੇਖੋ ਬਾਈ, ਜਾਣਕਾਰੀ ਪ੍ਰਾਪਤ ਕਰਨ ਵਾਸਤੇ ਤੁਸੀਂ ਸਟਾਲ ਵਿੱਚ
ਸੋ ਇਹ ਮੇਲਾ ਦੋ ਦਿਨ ਦਾ ਮੇਲਾ ਹੈਗਾ ਤੇ ਆਪਾਂ ਸਾਧੂ ਵਾਲਿਆਂ ਦੇ ਵੱਡੇ ਸਟਾਲ 'ਚ ਪਹੁੰਚ ਚੁੱਕੇ ਹਾਂ। ਸੋ ਸਾਹਮਣੇ ਆਪਾਂ ਆ ਗਏ ਤੇ ਇੱਧਰ ਵੀ ਚੱਲਾਂਗੇ ਆਪਾਂ, ਦੇਖਦੇ ਹਾਂ। ਸੋ ਨਵੇਂ ਨਵੇਂ ਜਿਹੜੇ ਸੰਦ ਆ, ਇੰਪਲੀਮੈਂਟ ਜਿਹੜੇ ਆ ਦੇਖ ਸਕਦੇ ਹੋ ਤੁਸੀਂ। ਤੇ ਆਹ ਹੈ ਸੁਪਰ ਸੀਡਰ।
ਤਾਂ ਇਹਦੇ ਵਿੱਚ ਵੱਡਾ ਸੁਪਰ ਸੀਡਰ ਸਾਈਜ਼ ਤਾਂ ਬੜਾ ਹੈਗਾ, ਅੱਗੇ ਜਾ ਕੇ ਦਿਖਾਵਾਂਗੇ। ਸੋ ਅਲੱਗ-ਅਲੱਗ ਤਰ੍ਹਾਂ ਦੀ ਇਹਨਾਂ ਕੋਲ ਮਸ਼ੀਨਰੀ ਆ ਤੇ ਆ ਸੁਪਰ ਸੀਡਰ ਤੁਸੀਂ ਵੇਖ ਰਹੇ ਹੋ। ਸੋ ਆਪਾਂ ਲੈਂਡ ਫੋਰਸ ਵਾਲਿਆਂ ਦੇ ਆ ਗਏ ਆ। ਇਹਨਾਂ ਕੋਲ ਵੀ ਜਿਹੜੇ ਆ ਸੁਪਰ ਸੀਡਰ ਹੈਗੇ ਆ ਤੇ ਹੋਰ ਅਲੱਗ-ਅਲੱਗ ਜਿਹੜੇ ਆ ਮਸ਼ੀਨਰੀ ਇਹਨਾਂ ਕੋਲ ਉਹ ਅਵੇਲੇਬਲ ਹੈਗੇ ਆ। ਤੁਹਾਡੇ ਕੋਲ ਕੀ ਕੁਝ ਹੈਗਾ ਅਵੇਲੇਬਲ? ਉਹ ਦੇਖ ਸਕਦੇ ਹੋ। ਉਹ ਦੇਖ ਰਹੇ ਹੋ ਤੁਸੀਂ ਲੈਂਡ ਫੋਰਸ ਦੀ ਮਸ਼ੀਨਰੀ ਅਲੱਗ-ਅਲੱਗ ਤਰ੍ਹਾਂ ਦੇ। ਕਾਫੀ ਜਿਹੜਾ ਰਸ਼ ਆ ਲੁਧਿਆਣੇ ਦੇ ਮੇਲੇ ਦੇ ਇਸ ਵਿੱਚ, ਇਸ ਮੇਲੇ 'ਚ ਹੈਗਾ। ਚੱਲਦੇ ਹਾਂ ਅੱਗੇ ਆਪਾਂ। ਇੱਧਰ ਵੀ ਆਪਾਂ ਪਹਿਲੇ ਜਾ ਆਏ ਸੀ ਪਾਵਰ ਟਰੈਕ ਬਾਰੇ ਤੇ ਫਾਰਮ ਟਰੈਕ ਬਾਰੇ ਉਧਰ ਦੱਸਿਆ ਸੀਗਾ, ਦਿਖਾਇਆ ਸੀਗਾ। ਆ ਗਏ ਆਪਾਂ ਸੋਨਾਲੀਕਾ ਵਾਲਿਆਂ ਤੇ। ਇਹਨਾਂ ਦਾ ਛੋਟੇ ਤੋਂ ਛੋਟਾ ਟਰੈਕਟਰ ਵੀ ਹੈ, ਵੱਡੇ ਤੋਂ ਵੱਡਾ ਵੀ ਹੈ, ਹੋਰ ਮਸ਼ੀਨਰੀ ਸੰਦ ਜਿਹੜਾ ਤੁਸੀਂ ਦੇਖ ਸਕਦੇ ਹੋ।
ਟਰੈਕਟਰ ਚਲਾਉਣੇ ਆ ਜੀ, ਜਿਵੇਂ ਸਾਹਮਣੇ।
ਸੁਪਰ ਸੀਡਰ ਆ ਦੇਖ ਸਕਦੇ ਹੋ ਤੁਸੀਂ, ਬਹੁਤ ਵੱਡਾ ਸੁਪਰ ਸੀਡਰ ਸਭ ਤੋਂ। ਅੱਗੋਂ ਦੇ ਦਿਖਾਵਾਂਗੇ। ਆਹ ਹੈ ਸੋਨਾਲੀਕਾ ਦਾ ਬਹੁਤ ਛੋਟਾ ਜਿਹਾ ਪਿਆਰਾ ਜਿਹਾ ਕਿਊਟ ਜਿਹਾ ਟਰੈਕਟਰ ਡੀ ਇੱਕ ਸੌ ਤੀਹ ਟਾਈਗਰ। ਇਹ ਹੈ ਸੋਨਾਲੀਕਾ ਦਾ ਟਰੈਕਟਰ, ਕਾਫੀ ਝੋਟਾ ਟਰੈਕਟਰ ਜਿਹੜਾ ਮੰਨਿਆ ਜਾਂਦਾ। ਤੇ ਸਕਰੀਨਾਂ ਚਲਾਈਆਂ ਹੋਈਆਂ ਨੇ। ਹਰੇਕ ਮਾਡਲ ਇਹਨਾਂ ਕੋਲ ਸੋਨਾਲੀਕਾ ਦੇ ਵਿੱਚ। ਕਾਫੀ ਵਿਸ਼ਾਲ ਜਿਹੜਾ ਇਹ ਸ਼ੈੱਡ ਆ ਇਹਨਾਂ ਦਾ। ਹੋਰ ਨਵੀਂ ਨਵੀਂ ਮਸ਼ੀਨਰੀ ਦੇ ਨਾਲ ਜਿਹੜਾ ਇੱਥੇ ਇਹ ਐਤਕੀ ਲੈ ਕੇ ਆਏ ਨੇ। ਤੋ ਸੋਨਾਲੀਕਾ ਦੇ ਅਲੱਗ-ਅਲੱਗ ਮਾਡਲ ਤੁਸੀਂ ਵੇਖ ਰਹੇ ਹੋ। ਸੱਤ ਸੌ ਪੰਜਾਹ ਜਿਹੜਾ ਥ੍ਰੀ ਆ ਸੋਨਾਲੀਕਾ ਦਾ ਤੇ ਅਲੱਗ-ਅਲੱਗ ਮਾਡਲ ਇਹਨਾਂ ਕੋਲ ਅਵੇਲੇਬਲ ਆ, ਪੰਜ ਛੇ ਮਾਡਲ ਆ, ਛੋਟੇ ਤੋਂ ਛੋਟਾ, ਵੱਡੇ ਤੋਂ ਵੱਡਾ। ਤੇ ਸਾਹਮਣੇ ਮਹਿੰਦਰਾ ਟਰੈਕਟਰ, ਆਪਾਂ ਇੱਧਰ ਆ ਕੇ ਗਏ ਸੀ ਪਹਿਲਾਂ ਤੇ ਪਿਛਲਾ ਪਾਸਾ ਰਹਿ ਗਿਆ ਸੀ, ਇਹ ਵੀ ਤੁਹਾਨੂੰ ਦਿਖਾਉਂਦੇ ਆ। ਤੇ ਤੇ ਇਹ ਹੈ ਕੈਬਨ ਵਾਲਾ ਮਹਿੰਦਰਾ ਦਾ ਟਰੈਕਟਰ ਜਿਹੜਾ ਅੱਗਿਓਂ ਇਸ ਤਰ੍ਹਾਂ ਖੁੱਲ ਜਾਂਦਾ। ਸੱਠ ਤੋਂ ਪਝੱਤਰ ਜਿਹੜਾ ਇਹਦੀ ਪਾਵਰ ਆ ਤੇ ਅੱਗਿਓਂ ਵੱਖਰਾ ਇਹਦਾ ਬੋਨਟ ਉਹ ਖੁੱਲਦਾ, ਇਹਨਾਂ ਨੇ ਖੋਲ ਕੇ ਦਿਖਾਇਆ ਸੀਗਾ। ਇਹ ਮਹਿੰਦਰਾ ਦਾ ਅਰਜਨ ਬਹੁਤ ਤਕੜਾ ਟਰੈਕਟਰ ਆ ਜੀ ਇਹ, ਤੁਸੀਂ ਵੇਖ ਰਹੇ ਹੋ। ਇਹ ਹੈ ਮਹਿੰਦਰਾ ਦਾ ਟਰੈਕਟਰ। ਸੋ ਅਲੱਗ-ਅਲੱਗ ਤਰ੍ਹਾਂ ਦੀ ਜਿਹੜੀ ਮ- ਇਹਨਾਂ ਦੀ ਮਸ਼ੀਨਰੀ ਆ, ਤੁਸੀਂ ਦੇਖ ਸਕਦੇ ਹੋ, ਲੇਟੈਸਟ ਕਾਫੀ ਆ ਗਈ ਹੈ। ਤੇ ਮਹਿੰਦਰਾ ਦਾ ਇਕੱਤੀ ਸੌ ਚਾਲੀ ਮਿੰਨੀ ਟਰੈਕਟਰ, ਆਈ ਸੀਰੀਜ਼ ਦਾ ਟਰੈਕਟਰ ਆ ਜੀ, ਆ ਦੇਖੋ।
ਇਹ ਹੈ ਮਹਿੰਦਰਾ ਇਕੱਤੀ ਚਾਲੀ। ਤੋਂ ਅੱਗੇ ਚੱਲਦੇ ਹਾਂ ਆਪਾਂ ਮਹਿੰਦਰਾ ਮਿੱਤਰਾ ਤੋਂ ਅੱਗੇ ਸੁਪਰ ਸੀਡਰ ਦੇਖ ਲਓ। ਆਪਾਂ ਅੱਗੋਂ ਵੀ ਦਿਖਾ ਦਿੰਦੇ ਤੁਹਾਨੂੰ ਧਰਤੀ ਮਿੱਤਰਾ ਮਾਰਕ ਹੋਇਆ ਮਹਿੰਦਰਾ। ਸੋ ਨੈਸ਼ਨਲ ਐਗਰੋ ਇੰਡਸਟਰੀ ਦਾ ਨੈਸ਼ਨਲ ਦਾ ਆਧੁਨਿਕ ਤਕਨੀਕ ਵਾਲਾ ਸਟੈਪ ਸੀਡਰ ਇਹ ਦੇਖ ਰਹੇ ਹੋ ਤੁਸੀਂ। ਸਪੇਅਰ ਪਾਰਟਸ ਉਪਲਬਧ ਨੇ ਇਹਦੇ ਤੇ ਦੇਖ ਰਹੇ ਹੋ ਤੁਸੀਂ ਕਿਸ ਤਰ੍ਹਾਂ ਦਾ ਇਹਨਾਂ ਕੋਲ ਨੈਸ਼ਨਲ ਵਾਲਾ ਦੀ ਜਿਹੜੀ ਮਸ਼ੀਨਰੀ ਆ। ਆਪਣਾ ਦੱਸ ਦਿਓ ਇਹਦੇ ਬਾਰੇ, ਤੁਹਾਡੀ ਮਸ਼ੀਨਰੀ ਬਾਰੇ। ਮਾੜਾ ਜਿਹਾ। ਹਾਂਜੀ, ਸਤਿ ਸ਼੍ਰੀ ਅਕਾਲ, ਕੀ ਨਾਂ ਤੁਹਾਡਾ?
मैंने तो
ਓ ਯਾਰ, ਇੱਕ ਸੈਕਿੰਡ ਆ ਕੀ।
ਹਾਂ, ਸਭ ਤੋਂ ਪਹਿਲਾਂ ਨਾਂ ਦੱਸਿਓ ਆਪਦਾ।
मेरा नाम जी आशीष कुमार है।
ਹਾਂ, ਤੁਹਾਡਾ ਜਿਹੜਾ ਪ੍ਰੋਡਕਟ ਹੈ, ਇਹਦੇ ਬਾਰੇ ਕੀ ਦੱਸਣਾ ਚਾਹੁੰਦੇ ਹੋ?
मैं नेशनल से काम करता है। ये है अपना जीरो टिल, जिसमें आपको दाना जब बिजाई करेंगे बिना बोए हुए खेत पे।
ਅੱਛਾ, ਹਾਂ ਹਾਂ, ਅੱਛਾ
इसमें जीरो टिल के लिए यहाँ ब्लेड लगे हैं, आप देखेंगे।
ਅੱਛਾ, ਫਿਰ ਪੰਜਾਬੀ ਚ ਬੋਲ ਯਾਰ, ਪੰਜਾਬ ਹੈ।
मेरे को नहीं आती पंजाबी।
ਚੱਲ, ਜਿਤਨੇ ਬੋਲਣਾ ਬੋਲ ਲੈ, ਚੱਲ ਅੱਗੇ।
हाँ, ये अपना नया मॉडल है।
ਅੱਛਾ
इसकी होपर कैपेसिटी ज़्यादा है नॉर्मल से।
ਅੱਛਾ ਅੱਛਾ,
ये ये सीड वाला है, ये फर्टिलाइजर वाला।
ਹਾਂ ਹਾਂ ਹਾਂ, ਠੀਕ ਹੈ, ਠੀਕ, thank you.
हाँ जी जी
ਚਲੋ, ਇੰਨਾ ਹੀ ਕੰਮ ਸੀਗਾ, ਬਹੁਤ ਵਧੀਆ ਤੁਸੀਂ ਦੱਸਿਆ।
ना, ये अपना तेरह रोजा है।
ਓਕੇ,
ये दाना भी और खाद दोनों एक साथ गि- गिरते हैं।
ਠੀਕ ਹੈ ਜੀ। ਇਹ ਹੈ ਨੈਸ਼ਨਲ ਲੁਧਿਆਣੇ ਵੱਲੋਂ।
इस।
ਸੋਨਾ ਵੀਰ ਦਾ।
ਮੇਰਾ ਨਾਮ ਸਰ ਹਰਪ੍ਰੀਤ ਸਿੰਘ ਹੈ ਜੀ।
ਹਰਪ੍ਰੀਤ ਜੀ, ਇਹਦੇ ਬਾਰੇ ਦੱਸਿਓ ਸਾਨੂੰ।
ਇਹ ਸਰ ਸਾਡੀ ਨੈਸ਼ਨਲ ਕੰਪਨੀ ਦਾ ਇਹ ਸਮਾਰਟ ਸੀਡਰ ਹੈ ਜੀ, ਇਹਦਾ ਨਾਮ ਸਮਾਰਟ ਸੀਡਰ ਹੈ ਜੀ।
ਸਮਾਰਟ ਸੀਡਰ ਆ।
ਜਿਵੇਂ ਕਿ ਅੱਜ ਕੱਲ ਝੋਨੇ ਦੀ ਸਿੱਧ- ਆਪਣੇ ਜਿਵੇਂ ਝੋਨੇ ਦੀ ਝੋਨਾ ਐਸਐਮਐਸ ਕੰਬਾਈਨ ਨਾਲ ਵਢਾ ਕੇ ਝੋਨਾ ਇਹ ਡਾਇਰੈਕਟ ਸਿੱਧਾ ਹੀ ਚੱਲ ਜਾਂਦਾ ਜੀ।
ਹਾਂ ਹਾਂ
ਇਹ ਜਾਣੀ ਕਿ ਆਪਣੇ ਜਿਵੇਂ ਸੁਪਰ ਸੀਡਰ ਥੋੜਾ ਟਰੈਕਟਰ ਦਾ ਵੱਧ ਲੋਡ ਲੈਂਦਾ ਆ, ਇਹ ਜਾਣੀ ਕਿ ਟਰੈਕਟਰ ਦਾ ਬਿਲਕੁਲ ਲੋਡ ਲੋਡ ਬਹੁਤ ਘੱਟ ਆਉਂਦਾ ਲੋਡ ਇੱਤੇ।
ਹੂੰ ਹੂੰ ਲੋਡ ਘੱਟ ਲਏਗਾ। ਅੱਛਾ
ਇਹ ਜਿਵੇਂ ਕਣਕ ਦੀ ਸਿੱਧੀ ਖੜੇ ਕਰਚੇ ਦੇ ਵਿੱਚ ਐਸਐਮਐਸ ਨਾਲ ਵੱਢੀ ਹੋਈ ਝੋਨੇ ਦੇ ਨਾਲ ਸਿੱਧੀ ਬਿਜਾਈ ਕਰ ਦਿੰਦਾ ਹੈ ਜੀ ਇਹ।
ਅੱਛਾ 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 ਅੱਛਾ
ਹਾਂਜੀ, ਤੇ ਆਹ ਦੇਖੋ ਜੀ, ਆਹ ਆਪਾਂ ਜਾਣੀ ਕਿ ਡਿਵੈਲਪਮੈਂਟ ਇਹ ਕੀਤੀ ਹੈ ਕਿ ਆਪਾਂ ਇਹਨੂੰ ਆਹ ਪਹਿਲਾਂ ਇੱਥੇ ਲੱਗਦਾ ਰੂਲਾ ਲੱਗਦਾ ਸੀਗਾ ਤੇ ਉਹ ਬੀਜ ਨਾ ਉੱਪਰ ਰਹਿ ਜਾਂਦਾ ਸੀਗਾ ਤੇ ਫਾਰਮਰਾਂ ਦੀ ਡਿਮਾਂਡ ਸੀ ਕਿ ਇਹ ਚੇਂਜ ਕੀਤਾ ਜਾਵੇ, ਤਾਂ ਆਪਾਂ ਇਹਨੂੰ ਸੁਪਰ ਸੀਡਰ ਵਾਲਾ ਡਿਸਕ ਓਪਨਰ ਲਗਾਤਾ ਹੈ।
ਅੱਛਾ ਅੱਛਾ ਜੀ। ਅੱਛਾ
ਯਾਨੀ ਕਿ ਇਹ ਜਿਵੇਂ ਜਿਵੇਂ ਖੁੱਡ ਪੱਟਦਾ ਆ, ਇਹ ਖੁੱਡ ਪੱਟਦਾ ਜਾਂਦਾ, ਮਗਰ ਮਗਰ ਇਹ ਬੀ ਪਾਉਂਦਾ ਜਾਂਦਾ ਹੈ, ਨਾਲ ਹੀ ਬੀ ਪਾਉਂਦੇ ਆ।
ਅੱਛਾ, ਇਹ ਨਾਲ ਹੀ ਵੀ ਜਾਣੇ ਆ।
ਠੀਕ ਹੈ ਜੀ।
ਅੱਛਾ ਜੀ,
ਆਹ ਰੂਲਾ ਇਹਦੇ ਸੈਂਟਰ ਵਾਲਾ ਜਿਹੜਾ ਨਾੜ ਖੜਾ ਹੁੰਦਾ, ਉਹਨੂੰ ਦਬਾਅ ਦਬਾਅ ਪਾਉਂਦਾ ਆ, ਤੇ ਇਹ ਵਾਲਾ ਜਿਹੜਾ ਰੂਲਾ ਹੈ ਜੀ ਆਪਣਾ, ਇਹ ਆਪਣਾ ਜਿਹੜਾ ਪੋਲ ਆ ਬਿਲਕੁਲ ਸਟੇਟ ਵਾਲਾ, ਉਹਨੂੰ ਦਾਬ ਦੇ ਦਿੰਦਾ ਹੈ ਜੀ।
ਇਹ ਉਹਨੇ ਦੱਬ ਦੇਣਾ।
ਹਾਂ ਹਾਂਜੀ,
ਓਕੇ ਓਕੇ, thank you ਬਾਈ। ਇਹ ਹੈਗਾ ਸਮਾਰਟ ਸੀਡਰ ਆ ਤੁਹਾਡਾ।
ਸਮਾਰਟ ਸੀਡਰ ਹੈ ਜੀ ਇਹਦਾ ਨਾਮ।
ਕਿੰਨੇ ਲੰਬੇ ਫੁੱਟਾ ਹੈ?
ਇਹ ਅੱਠ ਫੁੱਟ ਦੇ ਵਿੱਚ ਸਰ ਗਿਆਰਾਂ ਲੈਣਾ ਹੈ ਜੀ।
ਅੱਠ ਦਾ ਹੈ।
ਹਾਂਜੀ, ਗਿਆਰਾਂ ਲੈਣਾ ਹੈ।
ਠੀਕ ਠੀਕ, ਬੜੀ ਮਿਹਰਬਾਨੀ ਬਾਈ।
ਠੀਕ ਹੈ ਜੀ।
ਉਹ ਇਧਰ ਆ ਗਏ ਆਪਾਂ ਆਈ ਦੇਖਦੇ ਇਹਨਾਂ ਕੋਲੇ ਕੀ ਕੁਛ ਹੈਗਾ ਪ੍ਰੋਡਕਟ। ਨਾਮ ਪੁੱਛਣਾ ਚਾਹੂੰਗਾ ਤੁਹਾਡਾ ਕੀ, ਇਹਦੇ ਬਾਰੇ ਦੱਸੋ ਥੋੜਾ ਜਿਹਾ।
ये लगा लूँ इसको, आराम से लगा लें, लगा लूँ इसको।
ਹਾਂ, ਪਹਿਲਾਂ ਆਪਣਾ ਨਾਮ ਦੱਸ ਦਿਓ।
नमस्कार सभी किसान भाइयों को, मैं प्रदीप भारद्वाज आईपीएल कंपनी की तरफ से आप लोगों का स्वागत करता हूं अपने PAU मेले में।
ਅੱਛਾ ਜੀ।
अभी आईपीएल कंपनी के बारे में आप लोगों को पता है, ये बायोलॉजिकल प्रोडक्ट बनाती है। ये तीस सालों से आप लोगों की सेवा में उपलब्ध हैं और आशा करेंगे आप लोगों के साथ ऐसे ही काम करती रहेगी। अभी एक ऐसी टेक्नोलॉजी के साथ काम कर रही है ये ये है ड्रोन। ड्रोन टेक्नोलॉजी, हाँ जी, ड्रोन की टेक्नोलॉजी हमारे किसानों के लिए किस तरीके से फ़ायदेमंद हो सकती है और किस तरीके से किसान उसका फ़ायदा उठा सकता है, ये आप लोगों को मैं बताऊंगा।
ਹਾਂਜੀ, ਇਹ ਡਰੋਨ।
ये दस लीटर का टैंक है, इसका सात से आठ मिनट में एक एकड़ को पूरा करता है दस लीटर के टैंक में। ये अभी फार्मर के माइंड में जाता है कि दस लीटर पानी में कैसे काम करेगा, उसका रीज़न क्या है। हम जो दवाई को डालते हैं, जो प्रोडक्ट हम यूज करते हैं, उसको फैलाने के लिए पानी की मात्रा हम यूज करते हैं। तो इतने इसमें ड्रोन में इतनी कैपेसिटी है कि दस लीटर पानी के साथ ये हमारे प्रोडक्ट को फैला सकता है, पूरे एक एकड़ में अच्छे तरीके से स्प्रे कर सकता है। ड्रोन से स्प्रे करने के लिए हमें लाइसेंस लिया जाता है गवर्नमेंट की तरफ से, सात दिन की ट्रेनिंग दी जाती है, उसके बाद एक लाइसेंस मिलता है। जैसे गाड़ी चलाने के लाइसेंस होता है, सेम वही प्रोसीजर है। ड्रोन को यूज करने के लिए एक लाइसेंस दिया जाता है। उसके बाद इसको यूज कहाँ कर सकते हैं, अपना ये जोन होते हैं, green zone, red zone, yellow zone. Green zone में हमें किसी की परमिशन लेने की जरूरत नहीं पड़ती है। सेकंड येलो जोन, अगर हमें वहाँ पे फ्लाई करना है तो वहाँ पे एटीसी से परमिशन लेनी पड़ती है। अगर हमारा जोन रेड जोन में है तो हम वहाँ फ्लाई नहीं कर सकते, ड्रोन यूज नहीं कर सकते। अगर इन केस अगर हमें करना है तो हम सेंट्रल गवर्नमेंट के द्वारा हम उसको परमिशन ले सकते हैं। तो इसमें हम ये बैटरी से चलने वाला ड्रोन है।
ਅੱਛਾ, ਬੈਟਰੀ ਦਾ ਚੱਲਦਾ।
हाँ, इसमें लिथियम आयन बैटरी यूज करते हैं।
Lithium ion.
हाँ जी, पच्चीस हज़ार दो सौ एम एच की इसकी पावर है।
ਓਕੇ।
एक बैटरी सेट तीन से साढ़े तीन एकड़ निकालता है एक बार में।
ਓਕੇ।
वापिस इसको चार्ज करने के लिए हमें तीस से पैंतीस मिनट देना पड़ता है। तो ये आईपीएल कंपनी आप लोगों के बीच में ये टेक्नोलॉजी लेकर आई है, जो आप लोगों के लिए बहुत ही फायदेमंद होने वाली है। इसके बाद हम इसके साथ साथ अपनी मिट्टी जांच का भी किट प्रोवाइड कर रहे हैं। ये हमारा सॉइल टेस्टिंग किट रहेगा। मिट्टी की जांच हम कैसे कर सकते हैं और क्यों करना जरूरी है, मिट्टी की जांच करा के हमें ये पता लगेगा।
ਜੀ, ਆਗੇ ਕੰਟੀਨਿਊ।
ये हमारा सॉइल टेस्टिंग किट रहेगा।
ਅੱਛਾ ਜੀ।
इससे हम ये पता कर सकते हैं कि हमारी मिट्टी में कौन से न्यूट्रिएंट्स की कमी है और कौन से न्यूट्रिएंट्स हमने डालना है।
ਅੱਛਾ ਜੀ।
और ये हम प्लान कर रहे हैं अपने डिस्ट्रीब्यूटर के जरिए अपने फार्मर्स को ये सर्विस प्रोवाइड कराई जाएगी। ठीक है सर, बहुत जल्दी में सर्विस प्रोवाइड कराने जा रहे हैं। तो आप लोगों को बहुत बहुत धन्यवाद, आप लोगों ने समय दिया। Thank you so much.
Thank you, ਬਹੁਤ ਬਹੁਤ ਸ਼ੁਕਰੀਆ।
Thank you.
ਚਲੋ ਚੱਲਦੇ ਹਾਂ ਅੱਗੇ, ਆਪਾਂ ਹੋਰ ਸਟਾਲ ਤੋਂ ਦੇਖਾਂਗੇ।
ਉਹ ਕਾਫੀ ਵਧੀਆ ਮੇਲਾ ਜਿਹੜਾ ਇਹ ਚੱਲ ਰਿਹਾ ਹੈਗਾ। ਤੁਸੀਂ ਕਾਫੀ ਲੇਟੈਸਟ ਚੀਜ਼ਾਂ ਦੇਖੀਆਂ। ਕਿਸਾਨ ਵੀਰਾਂ ਦੇ ਮੇਲਾ ਇਹ 'ਚ ਹਾਰਦਿਕ ਸਵਾਗਤ ਹੈਗਾ ਤੇ ਕਾਫੀ ਹੋਰ ਵੀ ਕਾਫੀ ਰਹਿੰਦਾ, ਆਪਾਂ ਤੁਹਾਨੂੰ ਦੂਸਰੀ ਵੀਡੀਓ ਵਿੱਚ ਉਹ ਦਿਖਾਵਾਂਗੇ। ਬਲਕਾਰ ਕੰਬਾਈਨ ਤੁਸੀਂ ਵੇਖ ਰਹੇ ਹੋ ਤੇ ਇਹਨਾਂ ਦੀ ਕੰਬਾਈਨਾਂ ਬਹੁਤ ਮਸ਼ਹੂਰ ਆ, ਬਲਕਾਰ ਕੰਬਾਈਨ। ਸਾਹਮਣੇ ਸਵੈਨ ਐਗਰੋ ਦੇਖ ਰਹੇ ਹੋ ਤੁਸੀਂ, ਕਾਫੀ ਵੱਡਾ ਜਿਹੜਾ ਮੇਲਾ, ਖੇਤੀਬਾੜੀ ਦੇ ਲੇਟੈਸਟ ਜਿਹੜੇ ਆ ਸੰਦ ਤੁਸੀਂ ਦੇਖ ਰਹੇ ਹੋ। ਬਲਕਾਰ ਨਹਿਲ ਛੇ ਸੌ ਚੁਰੰਜਾ ਇਹ ਕੰਬਾਈਨ ਹੈ ਜੀ। ਸਾਹਮਣੇ ਵੀ ਜਿਹੜੇ ਆ ਇਸ ਤਰ੍ਹਾਂ ਦੇ ਜਿਹੜੇ ਆ ਭਾਰਤ ਵਾਲਿਆਂ ਦਾ ਹੋ ਗਿਆ, ਉਹ ਲੱਗਿਆ ਹੋਇਆ ਉੱਥੇ ਸਾਹਮਣੇ ਸਟਾਲ, ਹਜ਼ਾਰਾ ਫਰਟੀਲਾਈਜ਼ਰ ਦਾ ਹੋ ਗਿਆ। ਇਸ ਤਰ੍ਹਾਂ ਕਾਫੀ ਇੱਥੇ ਜਿਹੜੇ ਆ ਅਲੱਗ-ਅਲੱਗ ਜਿਹੜੇ ਉਹ ਲੱਗੇ ਹੋਏ ਆ। ਤੇ ਸਵੈਨ ਵਾਲੇ ਆ, ਇਹਨਾਂ ਦੀ ਕਿਸੇ ਨੇ ਬੁਕਿੰਗ ਕਰਾਉਣੀ ਹੋਵੇ ਤਾਂ ਕਰਾ ਸਕਦਾ। Swan agro automatic potato planter ਆ ਦੇਖ ਸਕਦੇ ਹੋ ਤੁਸੀਂ। ਸੋ ਇਹ ਸੀਗਾ ਲੁਧਿਆਣੇ ਦਾ ਕਿਸਾਨ ਮੇਲਾ। ਬਹੁਤ ਲੇਟੈਸਟ ਤਕਨੀਕ ਦੇ ਨਾਲ ਜਿਹੜੇ ਆ ਸੰਦ ਸੀਗੇ, ਉਹਦੇ ਵਿੱਚ ਟਰੈਕਟਰ ਸੀ ਨਵੇਂ ਤੋਂ ਨਵੇਂ ਤੇ ਕੰਬਾਈਨਾਂ ਸੀ, ਉਹ ਸਾਰਾ ਰੀਪਰ ਵਗੈਰਾ ਸਾਰਾ ਕੁਝ ਦਿਖਾਇਆ। ਤੇ ਇਹਦੇ ਨਾਲ ਆਪਾਂ ਇਸ ਵੀਡੀਓ ਨੂੰ ਇੱਥੇ ਜਿਹੜੀ ਆ ਸਮਾਪਤ ਕਰਦੇ ਹਾਂ। ਗਲਤੀ ਹੋ ਗਈ ਮਾਫ ਕਰਨਾ। ਰੱਬ ਰਾਖਾ, ਚੜ੍ਹਦੀ ਕਲਾ, ਸਤਿ ਸ੍ਰੀ ਅਕਾਲ ਜੀ।